ਮੋਦੀ ਆਇਆ ਸੀ ਕੱਲ ਉਹ ਆਪਣੇ ਆਪਣੇ ਆਪ ਦੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਕਰ ਗਿਆ ਜੇ ਮੋਦੀ ਹੋਤਾ ਤਬ ਇਹ ਹੋ ਜਾਂਦਾ ਅਗਰ ਉਸ ਸਮੇਂ ਮੋਦੀ ਹੋਤਾ ਉਹ ਭਾਈ ਤੇਰੇ 10 ਸਾਲ ਕੱਢਣੇ ਔਖੇ ਹੋਏ ਪੈਨੇ ਤੂੰ ਕੱਤਰਦੀਆਂ ਗੱਲਾਂ ਕਰੀ ਜਾਂਦਾ ਯਾਰ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਇੱਕ ਟੀਵੀ ਇੰਟਰਵਿਊ 'ਚ ਕਹਿੰਦੇ ਅਸੀਂ ਨਾਮ ਲਵਾਂਗੇ ਕੁਝ ਲੀਡਰਾਂ ਦਾ ਉਹ ਨਾਮ ਸੁਣ ਕੇ ਤੁਹਾਡੇ ਦਿਲ 'ਚ ਕੋਈ ਵੀ ਸ਼ੇਅਰ ਕੋਈ ਗੱਲ ਆਉਂਦੀ ਹੋਵੇ ਤੁਸੀਂ ਬੋਲ ਦਿਓ ਮੈਂ ਠੀਕ ਹੈ ਲੋ ਨਾ ਕਹਿੰਦੇ ਸੁਖਵੀਰ ਬਾਦਲ ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜੇ ਨੇ ਪੰਜਾਬੀ ਲਿਖਣੀ ਤੇ ਪੜ੍ਹਨੀ ਆਉਂਦੀ ਨਹੀਂ ਆਪਣੇ ਪਿਤਾ ਜੀ ਨੂੰ ਕਹਿੰਦੇ ਨੇ ਮੇਰੇ ਪਿਤਾ ਜੀ ਦੇ ਸਮਾਨ ਹੈ ਪਰ ਪੰਜਾਬ ਦਾ ਵਾਰਿਸ ਬਣਨਾ ਚਾਹੁੰਦਾ ਹੈ ਕਹਿੰਦੇ ਕੈਪਟਨ ਮਰਿੰਦਰ ਮੈਂ ਕਿਹਾ ਮੈਲਾਂ ਚ ਰਹਿਣ ਵਾਲੇ ਰਾਜੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਅੱਜਕੱਲ ਭਾਜਪਾ ਦਾ ਰਾਜ ਹੈ ਭਾਜਪਾ ਲੋਕਾਂ ਨਾਲ ਤਾਂ ਕਦੇ ਖੜੀ ਨਹੀਂ ਕਹਿੰਦੇ ਨਰਿੰਦਰ ਮੋਦੀ ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਸੇ ਵੀ ਤਰੀਕੇ ਨਾਲ ਕਿਤੋਂ ਵੀ ਫਿੱਟ ਕਰਕੇ ਕੁਛ ਵੀ ਕਹਿ ਦਿੰਦਾ ਮੈਂ ਪਿੱਛੇ ਚੰਦਰਯਾਨ ਚੰਦਰਯਾਨ ਦੀ ਲਾਂਚਿੰਗ ਸੀ ਸ੍ਰੀ ਹਰੀਕੋਟਾ ਇਸਰੋ ਦਾ ਜਿਹੜਾ ਲਾਂਚਿੰਗ ਸਟੇਸ਼ਨ ਹੈ ਚੰਦਰਯਾਨ ਦੀ ਲਾਂਚਿੰਗ ਵੇਲੇ ਮੋਤੀ ਕਹਿੰਦਾ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ ਮੈਂ ਵੀ ਹੈਰਾਨ ਹੋ ਗਿਆ ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਤਾਂ ਥਿਆਉਂਦਾ ਨਹੀਂ ਇਹਨੂੰ ਇਹਦਾ ਇਸਰੋ ਨਾਲ ਕੀ ਲੈਣਾ ਦੇਣਾ ਹੈ تو پڑھے لکھے لوگ جانے کہنا میں جب دوسری تیسری کلاس پہ پڑھتا تھا پڑھائی میں میرا ہاتھ تنگ تھا اس لیے ہر ٹیچر مجھے آ کے کہتا تھا تو اسرو میں بیٹھ اب اسرو میں اسرو میں اسرو میں اسرو میں میرا اسرو سے پرانا ناتا ہے کل کہہ گیا اتنے کہنا میرا خون کا رشتہ ہے پنجاب ناڑ کہنا پانچ ہیں چو ایک پیارا, پیارا گجرات تو سی لس یار حد ہے دی حد ہے کسی بھی چیز کسی نہ جوڑ دیا وہ مجھے کہ اروند وال میں کہا جی اس قدر واقف ہو گئی ہے میری قلم میرے کردار سے کہ عشق بھی لکھنا چاہتا ہوں تو انقلاب لکھا جاتا ہے ਸਭ ਤੋਂ ਔਖਾ ਸਵਾਲ ਪੁੱਛ ਲਿਆ ਉਹਨਾਂ ਨੇ ਕਹਿੰਦੇ ਭਗਵੰਤ ਮਾਨ ਹੁਣ ਮਾਫਦੇਵਾਰੀ ਕੀ ਕਹਾਂ ਭਈ ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਵੱਲੇ ਜੇ ਮੈਂ ਦੇਖਾਂ ਆਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਵੱਲੇ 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 ਇਹ ਤੁਹਾਡੀ ਰਹਿਮਤ ਆ ਵੀਰੋ ਤੁਹਾਡੀ ਰਹਿਮਤ ਆਏ ਸੱਤ ਜਨਮ ਨਹੀਂ ਕਰ ਜਾ ਤਾਰ ਸਕਦਾ ਮੈਂ ਤੁਹਾਡਾ ਸੁਖ ਦੂਰ ਸਾਹਿਬ ਦੀਆਂ ਜਿੰਨੀਆਂ ਪ੍ਰੋਬਲਮਾਂ ਮੁਸ਼ਕਲਾਂ ਨੇ 4 ਜੂਨ ਤੋਂ ਬਾਅਦ ਫ੍ਰੀ ਹੋ ਕੇ ਕੰਮ ਕਰਾਂਗੇ ਵਿਰੋਧੀਆਂ ਦੇ ਕਰੋ ਮੂੰਹ ਬੰਦ ਤੇ ਆਪਾਂ ਕੰਮ ਕਰੀਏ 13 ਇਹ ਹੋ ਜਾਣਗੇ ਕੁਰੂਕਸ਼ੇਤਰ ਵਾਲਾ 14ਵਾਂ ਚਾਰ ਦਿੱਲੀ ਤੋਂ ਜਿੱਤ ਰਹੇ ਹਾਂ 10 ਰਾਜ ਸਵਾਜ ਹੈਗੇ ਨੇ ਦੋ ਗੁਜਰਾਤ ਤੋਂ ਆ ਰਹੇ ਨੇ ਜਦੋਂ ਉੱਥੇ 30 35 ਹੋਗੇ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਕੋਈ 1 ਰੁਪਈਆ ਵੀ ਰੋਕ ਕੇ ਦਿਖਾ ਦੇ 1 ਰੁਪਈਆ ਸਿੰਗਲ ਪੈਸਾ ਬਹੁਤ ਬਹੁਤ ਧੰਨਵਾਦ ਬਹੁਤ ਤੁਹਾਡਾ ਸ਼ੁਕਰੀਆ